ਕਿਉਂ ਲਾਵਾਂ ਦੀਆਂ ਪਰਿਕਰਮਾ ਕਰਨੇ ਆ? ਆ ਜਿੰਨੇ ਅਸੀਂ ਬੈਠੇ ਆ ਨਾ, ਸਾਡੀ ਇੱਕ ਇੱਕ ਨਸ ਵਾਲ ਤੋਂ ਬਰੀਕ ਨੇ। ਉਹਨਾਂ ਬਰੀਕ ਨਸਾਂ ਵਿੱਚ ਵੀ ਰੱਬ ਨੇ ਸੁਰਾਖ ਕੱਢੇ ਹੋਏ ਆ। ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਪੂਰੇ ਜਿਸਮ ਦੇ ਵਿੱਚ ਖੂਨ ਕਿਤੇ ਜੰਮਿਆ ਦੇਖਿਆ? ਤੁਰੀ ਜਾ ਰਿਹਾ ਨਾ। ਇਹ ਕੀ ਹੈ? ਇਹ ਪਰਿਕਰਮਾ ਹੈ। ਘੁੰਮਦਾ ਤੇ ਇਸ ਢਾਂਚੇ ਵਿੱਚ ਪਿਆ ਹੈ। ਜਿਸ ਦਿਨ ਇਹ ਪਰਿਕਰਮਾ ਕਰਦਾ ਹਾਰਟ ਦੀ ਇੱਕ ਨਾੜੀ ਵਿੱਚ ਕਲੋੜ ਆ ਜਾਏ, ਚੇਤੇ ਰੱਖਿਓ, ਬੰਦਾ ਸਿਰ ਪਰਨੇ ਡਿੱਗ ਪੈਂਦਾ, ਉਹਦੀ ਮੌਤ ਹੋ ਜਾਂਦੀ ਹੈ, ਕਿਉਂਕਿ ਪਰਿਕਰਮਾ ਹੀ ਜੀਵਨ ਹੈ। ਜਿਸ ਦਿਨ ਪਰਿਕਰਮਾ ਖਤਮ ਹੋ ਗਈ, ਅੰਦਰ ਬੰਦਾ ਖਤਮ ਹੈ। ਮੇਰੀ ਫਿਰ ਬੇਨਤੀ ਹੈ, ਗੁਰੂ ਸਾਹਿਬ ਨੇ ਜਿਹੜੀ ਪਰਿਕਰਮਾ ਕਹੀ, ਇਹਦਾ ਅਰਥ ਇੱਕ ਹੈ ਕਿ ਆਪਣੇ ਵੱਡੇ ਤੋਂ ਕੁਰਬਾਨ ਜਾਣਾ। ਪਰਿਕਰਮਾ ਜਿਹੜੀ ਉਹ ਗ੍ਰੈਵਿਟੀ ਹੈ, ਖਿੱਚ ਹੈ। ਇਸੇ ਕਰਕੇ ਭਾਈ ਵੀਰ ਸਿੰਘ ਉਹਨਾਂ ਇੱਕ ਬਚਨ ਲਿਖਿਆ ਸੀ। ਉਹ ਲਿਖਦੇ ਆ, ਉਹਨਾਂ ਦੀ ਇੱਕ ਨਜ਼ਮ ਹੈ ਜੀ ਖਿੱਚ। ਉਹ ਕਹਿੰਦੇ ਆ, ਤੁਸੀਂ ਬੰਨ੍ਹਿਆ ਨੇਮ, ਵੱਡੇ ਖਿੱਚਣ ਛੋਟਿਆਂ। ਇਹ ਲਫ਼ਜ਼ਾਂ ਵੱਲ ਧਿਆਨ ਦਿਆ ਜੇ, ਪੰਜਾਬੀ ਦੀ ਇਹ ਨਜ਼ਮ ਹੈ। ਤੁਸੀਂ ਬੰਨ੍ਹਿਆ ਨੇਮ, ਵੱਡੇ ਖਿੱਚਣ ਛੋਟਿਆਂ, ਸੂਰਜ ਖਿੱਚੇ ਧਰਤ, ਧਰਤ ਫਿਰ ਚੰਦ ਨੂੰ, ਚੰਦ ਮਾਰਦਾ ਖਿੱਚ ਉਛਾਲੇ ਸਾਗਰਾਂ। ਲਫ਼ਜ਼ ਸੁਣੋ ਜੀ, ਤੁਸੀਂ ਬੰਨ੍ਹਿਆ ਨੇਮ, ਵਾਹਿਗੁਰੂ ਜੀ, ਇਹ ਤੁਸੀਂ ਬਣਾਇਆ ਸੰਸਾਰ ਦਾ ਮਰਿਆਦਾ। ਵੱਡੇ ਖਿੱਚਣ ਛੋਟਿਆਂ, ਵੱਡੇ ਛੋਟੇ ਨੂੰ ਆਪਣੇ ਵੱਲ ਖਿੱਚ ਰਹੇ ਨੇ। ਸੂਰਜ ਖਿੱਚੇ ਧਰਤ, ਸੂਰਜ ਦੀ ਗ੍ਰੈਵਿਟੀ ਵਿੱਚ ਧਰਤੀ ਖਿੱਚੀ ਜਾ ਰਹੀ ਹੈ, ਪਰਿਕਰਮਾ ਕਰ ਰਹੀ ਹੈ, ਤੇ ਧਰਤੀ ਚੰਦਰਮਾ ਨੂੰ ਖਿੱਚ ਰਹੀ ਹੈ, ਚੰਦਰਮਾ ਧਰਤੀ ਦੀ ਪਰਿਕਰਮਾ ਕਰ ਰਿਹਾ ਹੈ, ਤੇ ਚੰਦਰਮਾ ਖਿੱਚ ਪਾਉਂਦਾ ਤੇ ਸਮੁੰਦਰ ਵਿੱਚ ਜਵਾਰ ਭਾਟਾ ਆ ਜਾਂਦਾ। ਜਿੱਥੇ ਸਮਾਂ ਮਿਲੇ ਪਰਿਕਰਮਾ ਜ਼ਰੂਰ ਕਰਨੀ ਚਾਹੀਦੀ ਹੈ। ਪਰਿਕਰਮਾ, ਗੁਰੂ ਕਿਰਪਾ ਕਰੇ ਕਦੀ ਕੋਈ ਸਿੱਖ ਗੁਰੂ ਦੀ ਪਰਿਕਰਮਾ ਚੋਂ ਬਾਹਰ ਨਾ ਨਿਕਲ ਜਾਏ। ਬਾਹਰ ਮੈਂ ਅੰਦਰ ਦੀ ਗੱਲ ਕਰਨ ਲੱਗਾ। ਜੇ ਧਰਤੀ ਸੂਰਜ ਦੀ ਖਿੱਚ ਤੋਂ ਬਾਹਰ ਨਿਕਲ ਗਈ, ਧਰਤੀ ਖਤਮ ਹੋ ਜਾਏਗੀ। ਜੇ ਚੰਦਰਮਾ ਦੀ ਖਿੱਚ ਤੋਂ ਬਾਹਰ ਚਲਾ ਗਿਆ, ਖਤਮ ਹੋ ਜਾਏਗਾ। ਜਿਹੜਾ ਜਦੋਂ ਲਾਵਾਂ ਹੁੰਦੀਆਂ ਨੇ, ਇਹਦਾ ਮਤਲਬ ਹੀ ਇਹ ਵੇ ਕਿ ਸਤਿਗੁਰੂ ਗ੍ਰਹਿਸਤ ਵਿੱਚ ਪ੍ਰਵੇਸ਼ ਕਰਨ ਲੱਗਿਆ ਦੁੱਖ, ਸੁੱਖ, ਮਾਨ, ਅਪਮਾਨ, ਹਰਖ, ਸੋਗ, ਗ੍ਰਹਿਸਤ ਵਿੱਚ ਸਭ ਕੁਝ ਆਉਣਾ ਹੈ, ਪਰ ਤੇਰੀਆਂ ਪਰਕਰਮਾ ਕੀਤੀਆਂ ਨੇ, ਮਿਹਰ ਕਰੀਂ, ਬਸ ਇਹੋ ਜਿਹੀ ਖਿੱਚ ਬਣਾ ਕੇ ਰੱਖੀਂ, ਤੇਰੀ ਪਰਕਰਮਾ ਤੋਂ ਟੁੱਟੀਏ ਨਾ, ਤੇਰੇ ਨਾਲ ਜੁੜੇ ਰਹੀਏ। ਜਿਹੜੇ ਕਹਿੰਦੇ ਪਰਕਰਮਾ ਦਾ ਕੀ ਫਾਇਦਾ ਹੈ?